ਨਿਕਲ ਗਿਆ ਹੂ ਆਪਾਂ ਤਾਂ, ਮੈਂ ਕਿਹੜਾ ਜਾਣਦਾ ਇਹਨੂੰ।
ਲਓ ਬਈ ਦੇਖਦੇ ਆ।
ਖਿੱਚ ਕੇ ਚੜਾ ਦੇਣਾ ਸੀ, ਮਾੜੇ ਨਾ ਚੜ ਜਾਣਾ ਇਹਦਾ।
ਮੈਂ ਕਿਹਾ ਜਾਣਦਾ ਨਹੀਂ, ਮੈਂ ਕਿਹਾ ਚੱਲ ਲੰਗ ਮਾਰਦਾ ਹਟ ਜੂ।
ਤਾਂ ਬਾਹਰ ਕੱਢਿਆ ਪਿਆ ਭੈਣ ਦਾ।
ਹੈ
ਟੱਕਰ ਮਾਰੀ।
ਟੱਕਰ ਮਾਰੀ ਇਹਨੇ। ਮੰਗਦਾ ਤਾਂ ਮੈਂ 4000 ਹੈ, ਤੂੰ ਦੱਸ ਦੇ।
4000 ਮੁੱਲ ਆ ਬਈ।
ਹਿਸਾਬ ਦੇ ਨਾਲ ਦੱਸ ਵੀ ਵੇਚਣ ਵਾਲੀ ਗੱਲ।
ਉਹ ਤੂੰ ਦੱਸ ਦੇ ਹੁਣ, ਤੈਨੂੰ ਮੈਂ ਨਾ ਧਰਤਾ। ਲੈ ਤੂੰ ਸ਼ਰਮ ਆ ਇਸ ਗੱਲ ਦੀ, ਦੱਸ ਬਸ ਫਿਰ ਦੱਸ।
ਸ਼ਰਮ ਦਾ ਕਾਹਨੂੰ ਆ, ਮੁੰਡੇ ਨੂੰ ਦਵਾਉਣੇ ਆ ਇਹ ਕਿਹੜਾ ਕਿਹੜਾ ਚਾਚਾ ਉਹ?
ਦਬਾ ਦੇ ਜਿਹਨੂੰ ਮਰਜ਼ੀ, ਜਿਹਨੂੰ ਮਰਜ਼ੀ ਦਬਾ ਦੇ।
ਉਹ ਰੋਟੀ ਖਾਣ ਗਿਆ ਹੁਣ। 2000 ਰੁਪਏ ਦਾ ਵੀ
ਹੈਂ ਸੁਣਾ ਤੇ ਦੇਖ, ਤੈਨੂੰ ਮੈਂ ਤਾਂ ਹੀ 1000 ਘੱਟ ਕਹਿੰਦਾ ਵੀ 3000 ਦਬਾ ਦੇ।
ਹੂੰ।
ਹੁਣ ਤੂੰ ਦੇਖ ਲੈ ਕੀ ਕਰਨਾ।
ਇੱਕ ਦਾ ਨਾਲ ਤਾਂ ਹੈ ਨਹੀਂਗਾ, 2000 ਦਾ ਮਿਲਣਾ ਨਾ ਲੱਗੀ ਹੈ।
ਉਹ 2000 ਤੋਂ ਤਾਂ ਬਾਹਲਾ ਹੈ।
ਇੱਕ ਮਿੰਟ, ਚੱਲ ਕੋਈ ਗੱਲ ਨਹੀਂ, ਤੇਰਾ ਮਾ ਤੇਰੇ ਲਵੇ ਹੈ।
ਹਾਂ ਮਾਹੋ ਨਹੀਂ ਨਹੀਂ
5 4 500 ਕਮਾ ਲੂ ਜਰਾ ਕਿ ਨਹੀਂ ਵੀ?
ਉਹ ਨਹੀਂ
ਤੂੰ ਹੈ ਬਸ ਠੀਕ
ਚੱਲ ਚਾਚਾ 2200 ਦਾ ਕਰ ਲਓ, 2200 ਦਾ ਕਰ ਹੈਲੋ। ਹੋਰ
ਮੋੜ ਦੇਣੀ ਤੁਹਾਡੀ।
ਆ ਜਾ ਤਾਂ ਨੂੰ ਮੈਂ ਡੱਕਰ ਭੈਣ ਤੁਸੀਂ ਮੈਂ ਤੂੰ ਪੈਸੇ ਫੜਾ
ਖੋਲ
ਪੈਸੇ ਫੜਾ।
ਯਾਰ।
ਫੜ ਫੜ ਫੜ।
ਤੈਨੂੰ 20 ਵਾਰੀ ਪਸ਼ੂ ਦਬਾਏ ਨੇ, ਤੂੰ ਪੈਸੇ ਫੜਾ।
ਕਿੰਨੇ ਦਾ ਕਰਾਤਾ ਚਾਚਾ ਸੌਦਾ?
ਮੈਂ ਖੋਲ ਕੇ ਦੇਖ ਲੈ ਤੇ ਲੱਤ
ਆ ਲੰਗ ਮਾਰਦਾ ਮਾੜਾ ਲੰਗ
ਉਹ ਲੈ
ਲੰਗੜਾ ਤੂੰ ਦੇਖ ਲੈ।
ਹੀ ਮਾਰਦਾ,
ਜਾ, ਖੋਲ ਕੇ ਖੋਲ ਕੇ ਦੇਖ ਲੈਣ ਦੇ।
ਉਹਦਾ ਚੜਾ ਦਿਆਂ ਗੋਲੀਆਂ ਕੋਈ।
ਉਹ ਦੇਖ ਲੈ ਦੇਖ ਲੈ।
ਲੰਗ ਮਾਰਦਾ ਮੁਰਗਾ ਵਾਲਾ ਬਾਈ ਦਾ।
ਕੱਲ ਮੈਂ ਉੱਥੇ ਸੂਰੇ ਵਾਲੇ 2700 ਦਾ ਵਿਕਿਆ, 2200 ਨੂੰ ਰੋਣਾ।
ਲਓ ਬਈ ਆ ਕਿੰਨੇ ਦਾ ਕਰਾਤਾ ਇਹ?
ਮੈਂ ਤਾਂ ਤੁਹਾਡੀ ਸਿੱਧੀ ਨਹੀਂ
2200 ਦਾ।
ਲਓ ਬਈ 2200 ਦਾ ਚਾਚੇ ਨੇ ਆਉਣ ਸਾਰੀ ਮੰਡੀ ਦੇ ਉੱਤੇ ਸੌਦਾ ਕਰਾਤਾ। ਬੱਕਰਾ ਦੇਖ ਸਕਦੇ ਹੋ ਤੁਸੀਂ।
ਉਹ ਕਿਉਂ ਵਾਦਾ ਸੀ?
ਇਹਦਾ ਸੌਦਾ ਹੋ ਗਿਆ ਪੂਰਾ 2200 ਰੁਪਏ ਦੇ ਵਿੱਚ। ਲਹਿਰਾ ਬੇਗਾ ਬੱਕਰਾ ਮੰਡੀ ਦੇ ਉੱਤੇ ਉਹ ਬਾਬੇ ਨੇ ਵੇਚਿਆ ਬਈ।
ਇਹ ਬਾਬਾ ਵੀ ਸਾਰੀ ਸਾਰੀ ਮਾਰ ਸਾਰੀ ਦੇਖੋ। 2000 ਆ ਬਾਈ, ਠੀਕ ਨਹੀਂ ਹੈਗਾ, 2200 ਦਾ ਕਰਿਆ ਹੋਇਆ।
ਠੀਕ।